ਜੋ ਮੈਂ ਇਹ ਚਮਤਕਾਰ ਦਿਖਾ ਸਕਾਂ। ਪਰ ਭਾਈ ਲੰਗਾਹ ਜੀ ਸ਼ਾਹ ਹੁਸੈਨ ਦੀ ਇਹ ਗੱਲ ਨਾ ਮੰਨੇ ਤੇ ਆਖਣ ਲੱਗੇ ਕਿ ਮੈਨੂੰ ਤੁਹਾਡੇ ਪਾਸ ਮੇਰੇ ਗੁਰੂ ਜੀ ਨੇ ਭੇਜਿਆ ਹੈ, ਉਂਝ ਮੈਂ ਤੁਹਾਡੇ ਪਾਸ ਕਦੇ ਵੀ ਨਾ ਆਉਂਦਾ, ਪਰ ਹੁਣ ਮੈਨੂੰ ਮੇਰੇ ਗੁਰੂ ਜੀ ਨੇ ਪਰ ਹੁਣ ਮੈਨੂੰ ਮੇਰੇ ਗੁਰੂ ਜੀ ਦਾ ਹੁਕਮ ਹੋਇਆ ਹੈ ਤੇ ਤੁਹਾਨੂੰ ਮੇਰੀ ਗੱਲ ਮੰਨਣੀ ਹੀ ਪਵੇਗੀ। ਪਰ ਸ਼ਾਹ ਹੁਸੈਨ ਫਿਰ ਵੀ ਨਾ ਮੰਨਿਆ ਤੇ ਦੋਹਾਂ ਵਿਚਕਾਰ ਕਹਾ-ਸੁਣੀ ਹੋ ਗਈ। ਹੁਣ ਇੰਨੀ ਵੱਧ ਗਈ, ਅਖੀਰ ਵਿੱਚ ਸ਼ਾਹ ਹੁਸੈਨ ਆਵੇਸ਼ ਵਿੱਚ ਆਣ ਕੇ ਤੇ ਲੱਠ ਲੈ ਕੇ ਗੁਰੂ ਸ਼੍ਰੀ ਭਾਈ ਲੰਗਾਹ ਦੇ ਪਿੱਛੇ ਭਾਈ ਲੰਗਾਹ ਜੀ ਨੂੰ ਮਾਰਨ ਲਈ ਦੌੜਿਆ ਤੇ ਆਖਣ ਲੱਗਾ ਕਿ ਜਾਂਦਾ ਕਿ ਨਹੀਂ। ਮਾਰ ਦੇ ਡਰ ਤੋਂ ਭਾਈ ਲੰਗਾਹ ਜੀ ਜੀ ਨੇ ਆਪਣੀ ਵਿਸਾਖੀ ਉੱਥੇ ਹੀ ਛੱਡ।